ਤੁਹਾਡੀ ਭੈਣ।
ਉਮੀਦ ਤੋਂ ਜ਼ਿਆਦਾ ਸੀ, ਹਨਾ?
ओके, तो कितने के आसपास होगी ये मशीन?
हमने अभी 11.5 लाख में दे रहा है। एंटायर सोल्यूशन
ਲੁਧਿਆਣੇ ਤਾਂ ਬਹੁਤ ਦੂਰ ਤੱਕ ਤੇ ਇੱਕ ਵਾਰ।
ਆ ਕੀ ਵੇਲੀ ਫਿਰ ਸਾਈਕਲ?
ਸਾਈਕਲ, ਸਾਈਕਲ ਆ।
ਲੱਕੜ ਦਾ ਤਾਂ ਨਹੀਂ ਕਿਤੇ?
ਨਾ ਯਾਰ, ਲੋਹੇ ਦਾ ਬਾਈ। ਐਡੀ ਮੋਟੀ ਸ਼ੀਟ ਦੇ ਵਿੱਚੋਂ ਕੱਟਿਆ।
ਹੈਂ?
10 mm, 10 mm ਚੋਂ ਆ। ਹਾਂਜੀ, 10 mm ਮੋਟੀ ਸ਼ੀਟ ਦੇ ਵਿੱਚੋਂ ਕੱਟਿਆ।
ਇੱਕ ਮਿੰਟ ਦੇ ਵਿੱਚ ਵਿੱਚ।
ਸਤਿ ਸ੍ਰੀ ਅਕਾਲ ਦੋਸਤੋ, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਨਾਲ ਗੁਰਜੀਤ ਤੇ ਹਰਦੀਪ ਆ ਤੇ ਅੱਜ ਆਪਾਂ ਕਿੱਥੇ ਆ?
ਪਹਿਲਾ ਵਲੌਗ ਮਿੱਤਰਾਂ ਦਾ ਜ਼ਰੂਰ ਵੇਖਿਓ।
ਆਏ ਕਿੱਥੇ ਆ?
ਆਏ ਆਪਾਂ ਲੁਧਿਆਣੇ ਮੈਕ ਆਟੋ।
ਮੈਕ ਆਟੋ, ਇਹ ਚ ਹੋਊਗਾ ਕੀ ਕੀ? ਖਾਣ ਵਾਲੀਆਂ ਚੀਜ਼ਾਂ?
ਲੱਗ ਜੂ ਪਤਾ, ਮਸ਼ੀਨਾਂ ਵਾ।
ਮਸ਼ੀਨਾਂ?
ਹਾਂ, ਜਿਹੜੀਆਂ ਤੁਹਾਡੇ ਤੋਂ ਦੂਰ ਦੂਰ ਰਹਿੰਦੀਆਂ ਨੇ।
ਅੱਛਾ, ਠੀਕ ਆ। ਤਾਂ ਹੀ ਬਾਈ ਸੇਵਕ ਨੂੰ ਲੈ ਕੇ ਆਏ ਆ ਤੇ ਮਾਈਕ ਮੂਈਕ ਸਾਰੇ ਬਾਈ ਜੀ ਉਹਨਾਂ ਦੇ ਲਾਏ ਵੇ ਆ। ਬਾਈ ਕਿੱਧਰ ਲੱਗੇ ਆਪਾਂ?
ਜਿਹੜੀ ਚੀਜ਼ ਲੈ ਕੇ ਦੇਣੀ ਉਹ ਚੀਜ਼ ਲੈ ਕੇ ਦਓ ਯਾਰ।
ਐਕਸਪੋ ਹਾਲ ਨੰਬਰ 6 ਚੱਲੇ ਆ।
ਐਡ ਪਾਉਣੀ ਯਾਰ, ਮਿਸਤਰੀ ਬਾਈਆਂ ਵਾਧੂ ਆ ਯਾਰ, ਮੁੰਡੇ ਦਾ ਵਿਆਹ ਕਰਨਾ।
ਤਿੰਨ ਚਾਰ ਬਾਈ ਦੇ ਲਾ ਦੇ ਮਾਈਕ, ਸਾਰਾ ਕੁਝ ਬਾਈ ਦੱਸੂਗਾ, ਆਪਾਂ ਸਿਰਫ ਕੈਮਰਾ ਘੁਮਾਉਣਾ ਅੱਜ।
ਲੈ ਹੁਣ ਆਪਾਂ ਚੱਲੇ ਆ ਹਾਲ ਨੰਬਰ 6 ਦੇ ਵਿੱਚ।
ਕਾਹਦੇ ਵਾਸਤੇ ਆ ਬਈ ਇਹ?
ਥਿੰਬਲ ਲਾਉਣ ਲੱਗੇ।
ਸਿਰਫ ਯਾਰ ਇਹ ਚੀਜ਼ਾਂ ਬਹੁਤ ਯਾਰ, ਇਹ ਯਾਰ ਹੈ, ਇਹ ਚੀਜ਼ਾਂ ਯਾਰ ਵਾਧੂ ਵਾਲੀਆਂ।
ਆਹੀ ਹਥੌੜੀਆਂ ਨਹੀਂ ਲਾ ਦਿੰਨੇ ਤਾਰ ਵਿੱਚ ਰੱਖ ਕੇ ਉੱਤੋਂ ਕੁੱਟ ਕੇ।
ਪਲਾਸ ਨਾਲ।
ਘਰੋਂ ਨਿਕਲ ਜਾਂਦੇ ਆ ਪਿੰਡਾਂ ਵਾਲੇ ਵੇਖ ਕੇ ਪਿੰਡੋਂ ਬਾਹਰ ਜਾਂਦੇ।
ਨਹੀਂ, ਇਹ ਤਾਂ ਮੈਂ ਦੂਜਾ ਚੱਕਿਆ।
ਚੱਕਿਆ ਹੀ ਨਹੀਂ। ਦੇਖ ਕੇ ਤੇ ਕੁਦਰਤੀ ਪਾਇਆ ਵਾ।
ਨਹੀਂ ਪੈ ਜਾਂਦਾ, ਮੈਂ ਸੋਚ ਕੇ ਗਿਆ ਸੀ।
ਹਾਏ,
ਨਹੀਂ, ਫਿਰ ਵੀ ਇੰਨਾ ਗਰਮ ਨਹੀਂ ਹੁੰਦਾ।
ਥੋੜਾ ਗਰਮ ਕਰਦੀ ਬਾਈ।
ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਈਪ ਦੀ ਕਟਿੰਗ ਹੋ ਰਹੀ ਹੈ, ਉਹਦੇ ਵਿੱਚੋਂ ਕੋਈ ਪੀਸ ਕੱਟ ਰਹੇ ਆ ਜੀ।
ਹਲੋ।
ਤੇ ਵੇਖ ਸਕਦੇ ਹੋ ਕਿ ਕਿੰਨੀ ਸਪੀਡ ਦੇ ਨਾਲ ਇਹ ਸਹੀ ਤਰੀਕੇ ਨਾਲ ਕੱਟ ਰਹੇ ਆ। ਇਹਦੀ ਸਪੀਡ ਤੇ ਇਹਦੀ ਸ਼ਾਈਨਿੰਗ ਕਮਾਲ ਦੀ ਗੱਲ ਆਈ।
ਆ ਜਾ ਐਗਜ਼ੀਬਿਸ਼ਨ ਤੇ ਆ ਜਾ, ਲੁਧਿਆਣੇ ਆ ਜਾ।
ਥੱਲੇ ਦੇਖੋ ਕੱਟ ਪੀਸ ਉਹਦੇ ਕੱਟੇ ਹੋਏ, ਦਿਖਾਈ ਇਹਨੂੰ ਚੱਕ ਕੇ। ਆਹ ਦੇਖੋ, ਇਹਦੇ ਵਿੱਚ ਇਹਨਾਂ ਨੇ ਕੀ ਕੁਛ ਕੱਢਿਆ ਹੋਇਆ।
ਪ੍ਰਾਈਸ ਦਾ ਨਹੀਂ ਪਤਾ ਮੈਡਮ ਨੇ ਲਿਆ।
ਉਹ ਚੱਲਦੀ ਆ,
ਵਾਲੀ ਜਾਂ ਇਹਨੂੰ ਡਬਲ ਹੀ ਪਾਈਦਾ ਤਾਂ ਡਸਟਬਿਨ ਚ ਘੇਰ ਲੈਣਗੇ ਤੈਨੂੰ ਇੱਥੇ।
ਚੱਲਦੀ ਆ ਨਾ।
ਹਾਂ, ਆਏ ਨਹੀਂ ਚਲਾਉਣਾ ਜਾਂਦਾ ਯਾਰ। ਇਹ ਨਾ ਪੇਟ ਪੂਜੂ ਆ ਬਾਈ।
ਉਹ ਸੁੱਚ ਵੀ ਲਾਉਂਦੇ।
ਆਹੋ ਯਾਰ, ਸੋਚ ਮੈਂ ਤਾਰਾ ਲੱਗਾ ਨਹੀਂ
ਆਏ, ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਵਧੀਆ ਜੀ। ਇਹ ਸੁੱਚ ਨਹੀਂ ਲਾਈ?
ਨਾ ਨਾ, ਇਸ ਚ ਲਾਈ ਜੀ।
ਉਹ ਚੱਲ ਪੈਂਦਾ ਸੁੱਚ ਲਾਈ ਤਾਂ।
ਇਹ ਹੈਦਰਾਬਾਦ।
ਸਮਾਨ ਤਾਂ ਇਹਨਾਂ ਦਾ ਵਧੀਆ ਰਿਹਾ।
ਜ਼ਿਆਦਾਤਰ ਮੀਟਰ ਹੀ ਹੈ ਇਹਨਾਂ ਕੋਲੇ, ਹਨਾ?
ਜ਼ਿਆਦਾਤਰ ਤਾਂ ਮੀਟਰ ਹੀ ਆ, ਅੱਡ ਅੱਡ ਤਰ੍ਹਾਂ ਦੇ ਆ।
ਹਾਂ।
कितने के आसपास होती है?
हमने अभी 11.5 लाख में दे रहा है। Entire solution from shoot, input shoot, output shoot और सोल्यूशन भी है।
ਉਹ ਵਾਲਾ ਹਿਸਾਬ ਹੈਗਾ ਲਾਈਡਾਰ ਵਾਲਾ ਸਿਸਟਮ ਆਈਫੋਨ ਦਾ।
सर, इसका नाम क्या है पूरा?
हैंडहेल्ड स्कैनर, क्रिया फॉर्म का कंपनी का नाम है। अच्छा, उसको हैंडी स्कैन बोलते हैं।
Handy scan.
Handy ठीक है, एप्लीकेशन भी है इसकी?
नहीं, एप्लीकेशन मतलब कोई भी पार्ट कर लो, एप्लीकेशन कोई ऐसा स्पेसिफिक नहीं है।
ਉਹ ਸਾਰੇ ਘੁਮਾਤਾ ਹੋਵੇ ਬਣਾਤਾ ਔਰ ਜੋ ਮੇਜਰਮੈਂਟ ਇੱਥੇ ਹੋਊਗੀ, ਉਹੀ ਉੱਥੇ ਹੋਊਗੀ। कंपनी कहाँ की है आपकी?
ये कनाडा की।
ये सेटअप का प्राइस कितना रहेगा जी?
सर, ये डिपेंड अलग अलग मॉडल पे है। हमारा स्टार्ट होता है, जो बेसिक है, 13-14 लाख से स्टार्ट होता है। हमारे तो करोड़ों की भी मशीन है। ये पर्टिकुलर है, ये आपको 50 लाख है।
ਤੂੰ ਮੈਨੂੰ ਇਹ ਦੱਸ, ਬਲੌਗ ਕਿਉਂ ਨਹੀਂ ਬਣਾ ਰਿਹਾ?
ਮੈਂ ਸਵੇਰੇ ਆ ਜਾਊਂਗਾ ਬਾਈ ਨਾਲ।
ਤੇ ਜੇ ਅੱਜ ਕੱਲ੍ਹ ਨੂੰ ਨਾ ਆਇਆ ਗਿਆ ਫਿਰ?
ਪਰਸੋਂ ਆ ਜਾਊਂਗਾ ਜੀ।
ਤੇ ਪਰਸੋਂ ਆਉਣਾ ਹੀ ਨਾ ਹੋਇਆ ਫਿਰ।
ਤੈਨੂੰ ਮੈਂ ਦੱਸਾਂ ਕੀ ਚੱਕਰ ਆ?
ਉਹ ਬਣਾ ਲਾ ਜਿਹੜੀਆਂ ਬੰਦ ਆ, ਸਹੀ ਗੱਲ ਆ। ਉਹ ਡੈਡੀ ਵਾਲੇ ਵੀ ਉਹੀ ਬਣਾਈ ਜਾਂਦੇ ਆ। ਕਈ ਵਾਰ ਕੋਈ ਪਤਾ ਨਹੀਂ ਕਦੋਂ ਹੀ ਕਲਿੱਪ ਦੀ ਲੋੜ ਪੈ।
ਮੈਂ ਸ਼ਾਰਟ ਬਣਾਈ ਜਾਂਦਾ। ਆ ਵੀ ਨਾਲ ਦੇਣਗੇ ਆ ਲਾਉਣ ਨੂੰ ਐਨਕਾਂ ਜੀਆਂ ਵੀ।
ਹਾਂ।
ਫੋਟੋ ਕਰਾ ਸਕਦੇ ਆ? ਫੋਟੋ ਮੇਰੇ ਕੋਲੇ ਹੈਗੇ ਆ 20 ਦੀ। ਮੈਂ ਅੱਜ
ਇੱਥੋਂ ਦੀ ਤੂੰ ਬਾਹਰ ਨਿਕਲੇਂਗਾ, ਜਮਾ ਸਾਹਮਣੇ ਦੇਖ, ਠੀਕ ਆ?
ਹਾਂ।
ਉਧਰ ਦੀ ਜਮਾ ਸਿੱਧਾ ਜਾਏਗਾ ਨਾ, ਉਸੇ ਦਿਨ ਆਟੋ ਆਟੋ ਮਿਲ ਜੂਗਾ ਚੱਲ ਪੈਣ ਨੂੰ।
ਹਾਂ, ਕਿਉਂ?
20 ਤੀਹਾਂ ਵਾਲੇ ਵੀ।
ਗਾਲਾਂ ਕੱਢਣਗੇ 20 ਦੀ ਤੇ ਨਾਲ ਇੱਥੇ ਤਾਂ।
ਕੋਈ ਨਹੀਂ, ਕਮੇਟੀ ਚੱਕ ਲਾਂਗੇ। ਅੱਗੇ ਵੀ ਕਮੇਟੀ ਚੱਕ ਕੇ ਫੋਨ ਲਿਆਂਦਾ, ਕਮੇਟੀ ਚੱਕ ਕੇ ਹਾਰਲੇ ਲੈ ਲਾਂਗੇ। ਇਹ ਕਿੱਡੀ ਕੁ ਵੱਡੀ ਗੱਲ ਆ। ਅੱਗੇ 5000 ਵਾਲੀ ਅੱਗੇ ਵੀ ਚੱਲਦੀ ਆ। ਰਹਿ ਗਿਆ ਉਹ ਸਮਾਨ, ਭੁੱਲ ਗਿਆ ਤੂੰ ਆਪਦਾ, ਤੇਰਾ ਸਮਾਨ ਰਹਿ ਗਿਆ ਇੱਥੇ।
ਆ ਕੇ ਮਾਰਦੇ ਹੁੰਦੇ ਆ, ਠਾਹ ਦੇਣੇ।
ਚਲਾ।
ਚੱਲ ਚਲਾ ਚਲਾ ਚੱਲ।
ਤੁਹਾਡੀ ਭੈਣ।
ਉਮੀਦ ਤੋਂ ਜ਼ਿਆਦਾ ਸੀ
ਦੀਵਾਲੀ ਆ।
ਇਹ ਲਾਲ ਪਟਾਕੇ।
ਇਹਦਾ ਫਿਰ ਜਿਹੜਾ ਇਹ ਚਾਰਜਿੰਗ ਕਰੰਟ ਇਥੋਂ ਵੱਧ ਨਹੀਂ ਜਾਂਦਾ ਜੀ?
ਹਾਂ ਹਾਂ।
ਜਿਵੇਂ ਜਿਹੋ ਜਿਹਾ ਮੈਟਲ ਆ ਜਾਂ ਇਹ ਚੀਜ਼ ਹੈ ਨਾ।
ਇਹਦੀ ਇੱਕ ਪਾਵਰ ਆ, ਘਟਦੀ ਵੀ ਆ, ਵੱਧਦੀ ਵੀ ਆ।
ਆ ਗਏ ਉਹ ਰਫਲ ਬਣਾਈ ਜਾਂਦੇ ਆ। ਮਸ਼ੀਨ ਕਹਿੰਦੇ ਕਿ ਰਫਲ ਆ, ਇਹ ਰਫਲ ਬਣਾਈ ਜਾਂਦੇ ਆ। ਐਲੂਮੀਨੀਅਮ ਦੀ ਆ ਇਹ?
ਹਾਂ, ਐਲੂਮੀਨੀਅਮ।
ਤੇ
ਹਾਂ, ਸਭ ਕਰਦੇ ਹੋ, ਇਹ ਤਾਂ ਡੈਮੋ।
ਹਾਂ।
ਹਾਂ ਹਾਂ, ਤੁਹਾਡੀ ਵੀਡੀਓ ਬਹੁਤ ਸੋਹਣੀ ਹੈ।
ਤਲਵੰਡੀ ਭਾਈ ਮੋਗਾ।
ਅੱਛਾ, ਆਪਾਂ
ਕੋਈ ਕੰਟੈਕਟ ਨਹੀਂ, ਅਸੀਂ ਤਾਂ YouTube ਤੇ ਕੰਟੈਂਟ ਕ੍ਰੀਏਟਰ।
ਅੱਛਾ।
ਇਹ ਕੀ ਚੀਜ਼ ਚੱਲਦੀ ਪਈ ਹੈ?
ਸਰ, ਬੇਸਿਕਲੀ ਇਹ ਸਾਡੀ 3M inspection machine ਹੈ, CMM ਦੀ।
ਅੱਛਾ ਜੀ।
ਕੁਆਡਰੈਂਟ ਮੇਜ਼ਰਿੰਗ ਮਸ਼ੀਨ ਹੈ। ਬੇਸਿਕਲੀ ਜਿਹੜੇ ਇੰਜੀਨੀਅਰਿੰਗ ਪਾਰਟ ਨੇ ਸਾਡੇ ਕੰਪੋਨੈਂਟ ਨੇ, ਸਪੋਜ਼ that ਇਹ ਸਾਡਾ ਕੰਪੋਨੈਂਟ ਹੈਗਾ, ਇਹ ਸਿਲੰਡਰ ਹੈਡ ਕਿਸੇ ਗੱਡੀ ਦਾ, ਉਸਦੇ ਵਿੱਚ ਪੈਰਾਮੀਟਰ ਨੇ ਆਪਣਾ ਕੰਸੈਂਟ੍ਰਿਸਿਟੀ ਮੰਗੀ ਵੀ ਹੈ, ਸਰਕੂਲੈਰਿਟੀ ਮੰਗੀ ਵੀ ਹੈ ਤੇ ਫੇਸ ਦਾ ਫਲੈਟਨੈਸ ਮੰਗੀ ਵੀ ਹੈਗੀ ਹੈ।
ਹਾਂਜੀ।
ਉਹ ਇਹ ਕੰਪੋਨੈਂਟ ਨੂੰ ਚੈੱਕ ਕਰਦਾ, ਇਹ ਇੰਸਪੈਕਸ਼ਨ ਕਰਦੀ ਹੈ ਐਜ਼ ਪਰ ਇੰਜੀਨੀਅਰਿੰਗ ਡਰਾਇੰਗ। ਜਿਹੜੀ ਡਰਾਇੰਗ ਹੁੰਦੀ ਹੈ, ਡਰਾਇੰਗ ਦੇ ਅਕੋਰਡਿੰਗ।
ਲੈਵਲ ਵੀ ਚੈੱਕ ਕਰਦਾ ਉੱਤੇ। ਦੇਖੀ ਜਾਂਦਾ ਨਾ। ਹੈਲੋ। ਚਾਰ ਲੈ। ਤੁਸੀਂ ਤਾਂ ਪਹਿਲਾਂ ਇੱਕ ਵੀ ਕੱਢਤਾ ਲੱਗਦਾ। ਮੈਂ ਤਾਂ ਇਹ 6 ਵਜੇ ਤੋਂ ਪਹਿਲਾਂ ਲੋਗੋ ਬਣਾ ਕੇ ਪੈ ਗਿਆ, ਪੈ ਗਿਆ, ਕੋਈ ਚੱਕਰ
ਬਈ, ਇਹ ਡਿਫਰੈਂਸ ਕੀ ਹੁੰਦਾ ਦੋਨਾਂ ਦਾ?
ਕੇਰਾਂ ਐ ਜਿਹਨੂੰ ਆਉਂਦਾ ਨਾ ਬਈ।
ਪੈਕ ਐਂਡ ਪਲੇਸ ਕਹਿੰਦੇ।
Pick and place.
ਚੱਕਿਆ ਨਾ, ਉਹ ਲੈ ਗਿਆ। ਬਾਰੀ ਵੀ ਆਪੇ ਖੁੱਲੂਗੀ।
ਸੈਮ ਸੈਮ।
ਚੱਕ, ਆਹ ਲੈ, ਉਹ ਲੈ ਗਿਆ। ਚੱਲ ਗਾਂਹ ਕੀ ਕਰੂਗਾ? ਰੱਖ ਦੇ, ਰੱਖ ਦੇ, ਰੱਖ। ਉਹ ਦੂਜਾ ਚੱਕ ਲਿਆ ਓਏ, ਉਹ ਘੁੰਮ ਗਈ ਆਪੇ। ਲੈ, ਇਹ ਪਹਿਲਾਂ ਵਿੱਚ ਰੱਖ ਕੇ ਆਇਆ, ਹੁਣ ਚੱਕ ਕੇ ਆਇਆ ਹਨਾ। ਲੰਮਾ ਹੀ ਪ੍ਰੋਗਰਾਮ ਹੈ। ਉਹ ਲੈ ਗਿਆ ਖੋਲ ਕੇ ਉਹਦੇ ਨਾਲ।
ਫੇਰ ਉਧਰ ਉਧਰ ਲੈ ਗਿਆ ਨਾ।
ਇਹ ਆ ਇਹਦੇ ਵਿੱਚ ਰੱਖ। ਠੀਕ ਆ। ये एक ही टाइप के हैं या अलग अलग टाइप के हैं?
फंक्शन एक ही है, अलग अलग टाइप है।
कौन सा सेंसर है ये वाला?
Inductive, capacitive, optical, magnetic.
Inductive, Optical, magnet.
एक ही है। Range अलग अलग रहता है उनका, क्राइटेरिया अलग अलग रहता है।
ਠੀਕ ਹੈ। ਉਹਦੇ ਵਿੱਚ ਵੀ ਲਾ ਲੈਂਦੇ ਆ ਦਾਣਿਆਂ ਵਾਲੇ, ਜਿਹੜੇ ਟਰੱਕ ਦੇ ਵਿੱਚ ਜਿਹਦੇ ਗਰਬਾਜ ਵਾਲਿਆਂ ਨੇ ਲਾਈ ਸੀ ਜਾਂ ਦੂਜਿਆਂ ਨੇ, ਜਦੋਂ ਦਾਣੇ ਮੁੱਕ ਗਏ ਤੇ ਉਦੋਂ ਬਾਅਦ ਚੀਕਾਂ ਮਾਰੂਗੀ। ਆਹੀ ਸੈਂਸਰ ਲੱਗੇ ਉਹਦੇ, ਦੋ ਲੱਗੇ ਆਪੋ ਵਿੱਚ ਹੀ ਆਏ।
थ्रू बीम।
ਹਾਂ, ਜਦੋਂ ਇਹਦੇ ਵਿੱਚ ਦਾਣੇ ਰਹਿੰਦੇ ਆ, ਜਦੋਂ ਆਪੋ ਪੈ ਜਾਓ, ਪੈ ਜਾਓ, ਲੰਮੇ ਪੈ ਜਾਓ, ਲੰਮੇ।
ਆ ਵੇਖੀ ਬਈ, ਟੌਫੀਆਂ ਵੇਖ।
ਸਫਾਈ ਦਾ ਕਰ ਲੋ।
ਆ ਬਈ ਨਵਾਂ ਯੂਟਿਊਬਰ ਆ, ਵੇਖ ਲਓ। ਇਹ ਸੀ ਦੋਸਤੋ ਸਾਡਾ ਅੱਜ ਦਾ ਵਲੌਗ। ਮੁੰਡੇ ਥੱਕ ਹਾਰ ਕੇ ਬਹਿ ਗਏ ਗੱਡੀ 'ਚ। ਬਾਈ ਵੀ ਆ ਗਿਆ। ਬਾਈ ਕਿਵੇਂ ਆ? ਬਾਈ ਬਾਈ ਵੀ ਚੱਲਿਆ ਗੱਡੀ ਵੱਲ ਨੂੰ।
ਸੈੱਟ ਆ।
ਤੇ ਸਾਡਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਲੱਗਾ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ।